ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆਏ ਆ ਜੀ ਕੱਦੋਂ ਪਿੰਡ ਪੈਲ ਕੋਲ, ਚੱਲਦੀ ਆ ਪਟਾਈ ਐਲ ਆਰ ਦੀ, ਚੈੱਕ ਕਰਨ। ਬਾਕੀ ਮਿੱਟੀ ਬਹੁਤ ਜ਼ਿਆਦਾ ਆਉਂਦੀ ਆਲੂ ਨਾਲ, ਦੇਖੋ ਸਾਰੇ ਬੈਗ ਮਿੱਟੀ ਨਾਲੇ ਭਰੇ ਪਏ ਨੇ, ਆਲੂ ਦੇ ਨਾਲ ਇੰਨੀ ਜ਼ਿਆਦਾ ਮਿੱਟੀ ਆਉਂਦੀ ਦੇਖੋ। ਬਾਕੀ ਖੇਤ ਆ ਗਿੱਲਾ, ਇਸੇ ਕਰਕੇ ਮਿੱਟੀ ਆਉਂਦੀ ਆ। ਆਹ ਮਿੱਟੀ ਜ਼ਿਆਦਾ ਦੇਖਾ ਕਿਵੇਂ ਦੇਖੋ, ਬਾਹਲਾ ਨਹੀਂ, ਸੌ ਸੌ ਗ੍ਰਾਮ ਮਿੱਟੀ ਹੋਊ ਇੱਕ ਆਲੂ ਨੂੰ, ਜਿਹਨੂੰ ਚੰਗੀ ਤਰ੍ਹਾਂ ਚਿੰਬੜੀ ਹੋਈ ਆ। ਬਾਕੀ ਮੌਸਮ ਵੀ ਹੈਗਾ ਖਰਾਬ, ਉਹਦੇ ਕਰਕੇ ਧੁੱਪਾਂ ਹੀ ਲੱਗਦੀ, ਖੇਤ ਸੁੱਕਦੇ ਨਹੀਂ, ਤਾਂ ਹੀ ਮਿੱਟੀ ਜ਼ਿਆਦਾ ਆ ਰਹੀ ਆ। ਬਾਕੀ ਸਾਈਜ਼ ਵੀ ਐਡੇ ਹੈ ਨਹੀਂ ਆਲੂ ਦੇ, ਬਲਾਈਟ ਕਰਕੇ ਸਾਈਜ਼ ਥੋੜ੍ਹੇ ਜਿਹੇ ਛੋਟਾ ਹੀ ਆਲੂ ਦਾ। ਆਹ ਦੇਖੋ, ਆਪਣੇ ਵੀ ਲੱਗੇ ਹੋਏ ਨੇ ਬੰਦੇ ਬੇਲ ਵੱਢਣ, ਦੇਖਦੇ ਹਾਂ ਕੱਲ੍ਹ ਨੂੰ ਪਟਾਈ ਕਰਾਂਗੇ ਆ ਖੇਤ ਦੀ। ਤੇ ਪਰਲਾ ਖੇਤ ਕੱਲ੍ਹ ਵੱਢਤਾ ਤੀ ਇਹਨਾਂ ਨੇ। ਬਾਕੀ ਸ਼ਾਮ ਨੂੰ ਗੱਡੀਆਂ ਲੋਡ ਕਰਾਉਣੀਆਂ ਨੇ, ਪਟਾਈਆਂ ਚੱਲਦੀਆਂ ਤਿੰਨ ਚਾਰ ਜਗ੍ਹਾ। ਬਾਕੀ ਮਿੱਟੀ ਆਉਂਦੀ ਆ ਹਲੇ ਆਲੂ ਨਾਲ, ਖੇਤ ਨੇ ਗਿੱਲੇ, ਮੌਸਮ ਨਹੀਂ ਮੌਸਮ ਨਹੀਂ ਹੁੰਦਾ ਸਾਫ਼। ਫੜ ਛੋਟੂ ਚਾ।
अभी बाथरूम से आए हैं हमको चाय।
ਤੇ ਆਹ ਰਹਿ ਗਈ ਹੱਤੀ ਥੋੜ੍ਹੀ ਜਿਹੀ। ਬਾਕੀ ਬੇਲ ਤਾਂ ਮਾੜੀ ਮੋਟੀ ਹੋਤੀ, ਬਲੈਟ ਨੇ ਚੱਕਤੀ ਸਾਰੀ ਉਹ। ਤੇ ਸੈਂਪਲ ਲੈਣਾ ਹੁਣ ਆਪਾਂ ਆਪਣੇ ਖੇਤ ਦਾ, ਫਿਰ ਉਹ ਹਿਸਾਬ ਨਾਲ ਭੇਜਾਂਗੇ ਕਿਹੜੀ ਕੰਪਨੀ 'ਚ ਭੇਜਣਾ ਹੈ। ਸੈਂਪਲ ਲੈਂਦੇ ਹਾਂ ਤੇ ਦੂਈ ਮੋਟਰ 'ਤੇ ਵੀ ਜਾ ਕੇ ਲੈਣਾ ਸੈਂਪਲ ਖੇਤ 'ਚੋਂ। ਬਾਕੀ ਦੇਖੋ ਮਾੜੀ ਮੋਟੀ ਹੋਆ ਕਿਤੇ ਕਿਤੇ ਬੇਲ ਹਰੀ, ਨਹੀਂ ਸਾਰੀ ਚੱਕਤੀ ਬਲੈਟ ਨੇ, ਵੱਟਾਂ ਦੀਆਂ ਵੱਟਾਂ ਸਾਫ਼ ਕਰਤੀਆਂ। ਤੇ ਅੱਜ ਠੰਡ ਵੀ ਬਹੁਤ ਜ਼ਿਆਦਾ ਹੈ, ਹਵਾ ਚੱਲਦੀ ਆ ਬਹੁਤ ਤੇਜ਼। ਆ ਖੇਤ 'ਚੋਂ ਲੈ ਲਈ ਆਪਾਂ ਸੈਂਪਲ, ਚਾਲੀ ਕੁ ਆਲੂ ਲਏ ਨੇ। ਬਾਕੀ ਸੈਂਪਲ ਲੱਗਦਾ ਦਿਖਾਉਣਾ ਤੁਹਾਨੂੰ ਵੀ ਕਿਵੇਂ ਲੱਗਦਾ ਹੁੰਦਾ ਸੈਂਪਲ।
ਬਾਕੀ ਦੇਖਦੇ ਆ ਲਾ ਕੇ ਆਪਣੇ ਵਾਲਾ ਕਿਵੇਂ ਆਉਂਦਾ ਏ, ਤੇ ਦੂਏ ਖੇਤ ਚੋਂ ਵੀ ਲੈ ਕੇ ਆਉਂਦੇ ਆ ਜਾ ਕੇ ਸੈਂਪਲ। ਤੇ ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਪੂਰੀ ਦੇਖਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ। ਚਲੋ ਚੱਲਦੇ ਆ ਦੂਜੇ ਖੇਤ 'ਚ ਹੁਣ, ਉੱਧਰੋਂ ਲੈ ਕੇ ਆਉਂਦੇ ਆ ਸੈਂਪਲ। ਤੇ ਆਉਣ ਗਰਮ ਹੋਏ ਤੇ ਫਿਰ ਬਣਾ ਕੇ ਦਿਖਾਉਂਦੇ ਆ ਚਿਪਸ ਤੇ ਨਾਲੇ ਸੈਂਪਲ ਵੀ ਕਿਵੇਂ ਆਉਂਦਾ। ਸੈਂਪਲ ਲਿਆਏ ਆਪਾਂ ਆਲੂਆਂ ਦਾ।
ਪਾਉਂਦੇ ਆ ਨਾਲ ਦੇ ਇੱਕ ਆਲੂ 'ਚ ਦੋ ਚਿਪਸ ਲੈ ਰਹੇ ਆ, ਦੋ ਪੀਸ ਜ਼ਰੂਰੀ ਨੇ ਵੀਰੇ
ਇੱਕ ਆਲੂ 'ਚ ਦੋ।
ਚਿਪਸ ਦਾ। ਹਾਂ, ਇੱਕ ਆਲੂ 'ਚ ਦੋ ਵੀਰੇ,
ਹੂੰ
ਪੀਸ ਪੂਰਾ ਹੋਣਾ ਚਾਹੀਦਾ ਸੈਂਪਲ ਦਾ। ਜਿਹੜਾ ਚਿਪਸ ਕੱਟ ਰਹੇ ਹੋ ਨਾ, ਉਹ ਚਿਪਸ ਪੂਰਾ ਕੱਟਿਆ ਐਨ ਪ੍ਰੋਪਰ ਕੱਟਿਆ ਹੋਣਾ ਚਾਹੀਦਾ। ਤਕਰੀਬਨ ਤਕਰੀਬਨ ਅੱਸੀ ਤੋਂ ਪਚਾਸੀ ਚਿਪਸ ਚਾਹੀਦੇ ਆ ਆਪਾਂ ਨੂੰ ਇੱਕ ਸੈਂਪਲ ਵਾਸਤੇ। ਸਹੀ ਰਿਪੋਰਟ ਤਾਂ ਆਉਂਦੀ ਹੈ। ਵੈਸੇ ਤਾਂ ਸੌ ਪੀਸ ਕਰਨਾ ਚਾਹੀਦਾ, ਫਿਰ ਐਕੂਰੇਟ ਰੇਸ ਆਉਂਦੀ ਹੈ, ਰੇਸੋ ਨਿਕਲਦੀ ਉਹਦੀ।
ਨੱਬੇ ਕੁ ਚਾਹੀਦੇ ਨੇ ਅੰਦਰ, ਆਪਾਂ ਨੱਬੇ ਗਿਣੇ ਦੀ।
ਨੱਬੇ ਵੀ ਆ ਜਾਂਦੇ ਨੇ ਵੀਰੇ ਤਕਰੀਬਨ, ਸੌ ਅੱਸੀ ਪਚਾਸੀ ਤਾਂ ਹੋਣੇ।
ਹੂੰ
ਫਿਰ ਰਿਪੋਰਟ ਦੀ ਵਧੀਆ ਮਿਲਦੀ ਹੈ, ਰਿਜ਼ਲਟ ਵਧੀਆ ਆਉਂਦਾ ਉਸ ਹਿਸਾਬ ਨਾਲ।
ਮਸ਼ੀਨ ਵੀ ਆਪਣੇ ਇੱਧਰ ਤੇਲ ਗਰਮ ਹੋ ਰਿਹਾ ਮਸ਼ੀਨ ਦਾ, ਫਿਰ ਪਾਉਂਦੇ ਆ ਉਹ ਲਾਈਟ ਬੁਝੀ ਤੇ।
ਟੈਂਪਰੇਚਰ ਵੀਰੇ ਦੋ ਸੌ ਹੁੰਦਾ ਇਹਦਾ, ਜਿੱਥੇ ਸੈਂਪਲਿੰਗ ਹੋਣੀ ਹੈ।
ਇੱਟਾਂ ਲਿਆਉਣੀ ਪੈਣਗੀਆਂ ਇਹਦੀਆਂ, ਪਲੱਗ ਪਲੱਗ ਲੜ ਗਿਆ ਇਹਦਾ।
ਕਈ ਵਾਰ ਨਾ ਦਸ ਬਾਰਾਂ ਚ ਆਲੂ ਦੇ ਵਿੱਚੋਂ ਚਿਪਸ ਲੈ ਕੇ ਅਗਲਾ ਸੈਂਪਲ ਕਰ ਲੈਂਦਾ, ਉਹਦੀ ਪ੍ਰੋਪਰ ਰਿਪੋਰਟ ਨਹੀਂ ਆਉਂਦੀ ਵੀਰੇ। ਉਹ ਰਿਪੋਰਟ ਵਾਸਤੇ ਤਾਂ ਪੈਂਤੀ ਚਾਲੀ ਪੀਸ ਹੋਣੇ ਹੀ ਚਾਹੀਦੇ ਨੇ ਆਪਣੇ ਕੋਲ ਜੇ ਸੈਂਪਲ ਕਰਨੇ ਹੋਣ।
ਬਾਕੀ ਬਾਕੀ ਦਿਖਾਉਂਦੇ ਆ ਵੀ ਕਿਵੇਂ ਸੈਂਪਲ ਪਾਸ ਹੁੰਦਾ, ਕਿਹੜਾ ਫੇਲ ਹੁੰਦਾ ਏ, ਉਹ ਵੀ ਦਿਖਾਉਂਦੇ ਆ ਸਾਰਾ।
ਇਹਦੀ ਰਿਪੋਰਟ ਆਪਾਂ ਬਸ ਤੁਹਾਨੂੰ ਦਿਖਾਉਂਦੇ ਆ, ਕਿਰਾਂ ਸੈਂਪਲ ਕਰ ਲਈਏ, ਉਹ ਤੋਂ ਬਾਅਦ ਤੁਹਾਨੂੰ ਨੈਕਸਟ ਵੀਡੀਓ ਦਿਖਾਉਂਦੇ ਆ। ਅੱਗੇ ਐ ਤਾਂ ਕੱਢਾਂਗੇ ਹੁਣ ਵਾਰ-ਵਾਰ ਕੱਲੇ ਕੱਲੇ ਚਿਪਸ ਨੂੰ।
ਹਾਂ, ਆਲੂ ਲੈ ਕੇ ਆਉਣਾ ਤੇ।
ਫੋਨ ਆਉਂਦਾ ਕੱਢ ਦੂੰਗਾ।
ਕੀ ਦਾ ਕੱਟ ਦੇ ਵਿੱਚ।
ਉੱਥੇ ਹੀ ਵੀਰੇ ਐਂ ਬਣਦੇ ਨੇ ਚਿਪਸ, ਛਿਲਕਾ ਛੁਲਕਾ ਤਾਂ ਨਹੀਂ ਲਾਉਂਦੇ?
ਚਿਪਸ ਉਹਨਾਂ ਦੇ ਤਾਂ ਬੜੇ ਫਰਾਇਰ ਲੱਗੇ ਹੋਏ ਨੇ, ਤੇਲ ਤੂਲ ਨਵਾਂ ਯੂਜ਼ ਕਰਦੇ ਨੇ, ਸੈਂਪਲਿੰਗ ਕਰਦੇ ਨੇ ਉਹ।
ਹੂੰ ਹੂੰ ਹੂੰ
ਉਹ ਤਾਂ ਪੰਜ ਕਿਲੋ ਆਲੂ ਕੱਢ ਕੇ ਫਿਰ ਉਹਦਾ ਸੈਂਪਲ ਲੈਂਦੇ ਨੇ,
ਫੇਰ ਪਾਸ ਕਰਕੇ ਫੇਰ ਉਹ ਕਰਦੇ ਹੋਣਗੇ।
ਫੇਰ ਕੱਸ ਕੇ ਫੇਰ ਗੱਡੀ ਤਾਰਦੇ ਨੇ ਉਹ।
ਹੂੰ
ਨਹੀਂ, ਉਹ ਗੱਡੀ ਨਹੀਂ ਤਾਰਦੇ ਹੈਗੇ, ਸੈਂਪਲ ਆਉਣਾ ਚਾਹੀਦਾ ਉੱਥੇ। ਪੰਜ ਜੂਸੀ, ਪੰਦਰਾਂ ਟੀਪੀਓਡੀ। ਜਿੰਨੀ ਵਧੀਆ ਕੁਆਲਿਟੀ ਨਾਲ ਭੇਜੇਂਗੇ ਨਾ, ਉਨੀ ਵਧੀਆ ਕੁਆਲਿਟੀ ਨਾਲ ਡਿਮਾਂਡ ਵਧੀਆ ਆਉਂਦੀ ਹੈ, ਨਾਲੇ ਗੱਡੀ ਉਤਰਦੀ ਹੈ, ਕੋਈ ਕੱਟ ਨਹੀਂ ਲੱਗਦਾ ਹੈਗਾ। ਨਹੀਂ ਗੱਡੀ ਰਿਜੈਕਟ ਕਰ ਦਿੰਦੇ ਨੇ ਉਹ। ਕੱਲਾ ਕੱਲਾ ਚਿਪਸ ਪਾਉਣਾ ਇੱਕਣ ਵੀਰੇ, ਜੁੜਨਾ ਚਿਪਸ ਨਾ। ਆਪਣੇ ਸੈਂਪਲ ਕਰਨ ਲੱਗੇ ਆ, ਟਾਈਮਰ ਆਉਂਦਾ। ਇੱਕ ਮਿੰਟ ਫਰਾਈ ਆ, ਇਹ ਫਰਾਈ ਹੋਊਗਾ ਇੱਕ ਮਿੰਟ ਇਹ। ਤੇਲ ਦਾ ਟੈਂਪਰੇਚਰ ਦੋ ਸੌ ਆ।
ਦੇਖੋ ਜੀ, ਸੈਂਪਲ ਲੱਗਦਾ ਐਲ ਆਰ ਆਲੂ। ਕਿੰਨਾ ਟਾਈਮ ਰੱਖਣਾ? ਦੋ ਮਿੰਟ।
ਇੱਕ ਮਿੰਟ ਫਰਾਈ, ਦੋ ਮਿੰਟ ਡੀਪ।
ਅੱਛਾ,
ਦੋ ਮਿੰਟ ਆਪਾਂ ਨੇ ਇਹਨਾਂ ਨੂੰ ਪੂਰਾ, ਹਾਂ, ਦੱਬ ਕੇ ਰੱਖਣਾ ਵੀਰੇ ਪੂਰਾ ਐਨ।
ਆ ਡੀਪ ਹੋ ਗਿਆ। ਹਾਂ,
ਬਸ ਦੋ ਮਿੰਟ ਲਈ ਇਹ ਹੁਣ ਫਰਾਈ ਹੋਊਗਾ ਪੂਰਾ। ਦੋ ਮਿੰਟ ਪੂਰਾ ਐਨ ਫਰਾਈ ਹੋਣਾ ਇਹਨੇ, ਤਾਂ ਇਹਦੇ ਸੈਂਪਲਿੰਗ ਸਹੀ ਹੋਣੀ ਹੈ।
ਹੁਣ ਆਪਾਂ ਇਹਦੀ ਸੈਂਪਲਿੰਗ ਰਿਪੋਰਟ ਕੱਢਾਂਗੇ ਵੀ ਇਹਦਾ ਕੀ ਸਟੇਟਸ ਹੈ।
ਦੇਖੋ ਵੀ ਹੁਣ ਦੇਖਦੇ ਆ ਸੈਂਪਲ ਪਾਸ ਆ ਕੀ ਆ।
ਪਾਸ ਆ ਕੇ ਫੇਲ ਆ।
ਹੂੰ
ਚਿਪਸ ਕਿਵੇਂ ਆਉਂਦੇ ਨੇ? ਚਿਪਸ ਬਣ ਗਏ ਵੀਰੇ। ਹੁਣ ਇਹਦੀ ਰਿਪੋਰਟ ਦੇਖਿਆ ਐਕੂਰੇਟ ਕੀ ਆਉਂਦੀ ਆ। ਆਹ ਚਿਪਸ ਚਿਪਸ ਥੋੜੇ ਡਿਫੈਕਟਡ ਨੇ ਨਾ
ਆ ਦੇਖੋ
ਵੀਰੇ। ਹੁਣ ਕਾਊਂਟਿੰਗ ਕਰਦੇ ਆ ਚਿਪਸਾਂ ਦੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ।
ਆ ਇੱਧਰ ਨਿਕਲ ਗਏ ਖਰਾਬ।
ਇੱਕ ਚਿਪਸ ਹੋਰ ਹੋਊਗਾ ਵੀਰੇ ਇਹਦੇ ਨਾਲ ਦਾ, ਅੱਠ। ਹੁਣ ਇਹਨੂੰ ਐਕੂਰੇਟ ਕਰਦੇ ਆ ਵੀਰੇ ਇਹਨਾਂ ਨੂੰ ਵੀ ਕਿੰਨੇ ਪਰਸੈਂਟ ਜੂਸੀ ਤੇ ਡੀਪੀਡੀ ਹੈ।